ਭਾਂਡਾ ਤਿਆਗ ਦਿੱਤਾ ਜੀ ਇਹਦਾ, ਇਹਨੂੰ ਅਸੀਂ ਕਦੇ ਵੀ ਮੂੰਹ ਨਹੀਂ ਲਾਵਾਂਗੇ। ਜਥੇਬੰਦੀਆਂ ਵੱਲੋਂ ਪੂਰਨ ਤੌਰ ਤੇ ਬਾਈਕਾਟ ਕੀਤਾ ਗਿਆ ਜੀ। ਇਹ ਜਿਹੜੀ ਮਾਫੀ ਮੰਗਣ ਵਾਲੀ ਗੱਲ ਹੈ ਤਾਂ ਇੱਕ ਹਾਸੋਹੀਣੀ ਗੱਲ ਹੈ। ਪਹਿਲਾਂ ਗਾਲਾਂ ਕੱਢ ਲਓ, ਮੁੜ ਕੇ ਕਹਦੇ ਸੌਰੀ, ਤਾਂ ਗਾਲਾਂ ਕੱਢ ਕੇ ਸੌਰੀ ਨਾਲ ਕੰਮ ਨਹੀਂ ਸਰਦਾ ਹੁੰਦਾ। ਇਹ ਮਾਫੀ ਦਵਾਂਗੇ ਵੀ ਤਾਂ ਅਸੀਂ ਆਪਣੇ ਭਾਈਚਾਰੇ ਦੇ ਵਿੱਚ ਉਹਨੂੰ ਬੁਲਾ ਕੇ ਪੂਰੇ ਤਰੀਕੇ ਨਾਲ ਮਾਫੀ ਮੰਗਵਾ ਕੇ ਫਿਰ ਅਸੀਂ ਉਹਦਾ ਖਹਿੜਾ ਛੱਡਾਂਗੇ, ਇੱਦਾਂ ਖਹਿੜਾ ਨਹੀਂ ਛੱਡਣਾ। ਉਹ ਇੱਕ ਗੱਲ ਤੇ ਖੜੇ ਨਾ, ਜਾਂ ਤਾਂ ਕਹੇ ਵੀ ਇਹ ਐਡੀਟਿੰਗ ਤੌਰ ਤੇ ਬਣਾਈ, ਮੈਂ ਨਹੀਂ ਮਾਫੀ ਮੰਗਦਾ ਭਾਈ, ਤੁਸੀਂ ਜੋ ਕਰਨਾ ਕਰੋ। ਜੇ ਮਾਫੀ ਮੰਗਦਾ ਇਹਦਾ ਮਤਲਬ ਉਹਦੇ ਵਿੱਚ ਕੁਝ ਦਾਲ ਦੇ ਵਿੱਚ ਕਾਲਾ ਹੈ, ਉਹ 'ਚ ਕਮੀ ਹੈਗੀ ਆ, ਤਾਂ ਫਿਰ ਉਹਨੂੰ ਸਹੀ ਤਰੀਕੇ ਨਾਲ ਮਾਫੀ ਮੰਗੇ ਨਾ, ਪੂਰੀ ਕੌਮ ਤੋਂ ਮਾਫੀ ਮੰਗਣੀ ਪੈਣੀ ਆ। ਹੁਣ ਉਹ ਇੱਕ ਪਰਿਵਾਰ ਦਾ ਜਾਂ ਇੱਕ ਬੰਦੇ ਦਾ ਮਸਲਾ ਨਹੀਂ ਰਹਿ ਗਿਆ, ਇਹ ਸ਼ਬਦ ਜਿਹੜਾ ਪੂਰੀ ਕੌਮ ਵਾਸਤੇ ਵਰਤਿਆ ਉਹਨੇ। ਜਿਵੇਂ ਲਾਲਜੀਤ ਭੁੱਲਰ ਨੇ ਥੋੜੇ ਸ਼ਬਦ ਵਰਤੇ ਸੀ, ਇਹ ਸਾਡਾ ਕਰੰਟ ਚੈੱਕ ਕਰਦੇ ਆ, ਅਸੀਂ ਉਦੋਂ ਹੀ ਡੰਗ ਚੱਕ ਲਿਆ ਤਾਂ ਉਹਨੂੰ ਝੁਕਣਾ ਪੈ ਗਿਆ। ਸਾਡੇ ਪੰਜ ਵਿਧਾਇਕ ਤਾਂ ਹੀ ਬਣੇ, ਸਾਡੇ ਭਾਈਚਾਰੇ ਨੇ ਉਹਨਾਂ ਨੂੰ ਮੂਹਰੇ ਲਿਆਂਦਾ। ਕੁਝ ਬੰਦੇ ਹੁੰਦੇ ਆ ਜਿਹੜੇ ਇਹਨੂੰ ਟਾਰਗੇਟ ਕਰਕੇ ਥੋੜਾ ਪਿਛਾਂਹ ਕਰਨਾ ਚਾਹੁੰਦੇ, ਪਰ ਪਿਛਾਂਹ ਨਹੀਂ ਹੋਣਾ ਚਾਹੁੰਦੇ ਅਸੀਂ। ਔਰ ਐਦਾਂ ਨਹੀਂ ਕੋਈ ਕੱਲ੍ਹ ਨੂੰ ਫਿਰ ਸਾਨੂੰ ਇਹੋ ਜਿਹੇ ਭੈੜੇ ਸ਼ਬਦ ਵਰਤੇ, ਇਹ ਤੇ ਪੱਕੀ ਨਾਥੀ ਮਾਰਨੀ ਆ। ਪੱਗ ਲਾਹੁਣ ਦੀ, ਜੁੰਡੇ ਖਿਲਾਰਨ ਦੀ ਗੱਲ ਕਰੀਏ ਨਾ, ਤਾਂ ਸਾਡੇ ਪੂਰੇ ਸਿੱਖ ਧਰਮ ਵਾਸਤੇ ਜਾਂ ਸਿੱਖਾਂ ਵਾਸਤੇ ਉਹ ਮਾੜੀ ਗੱਲ ਆ। ਉਹਨਾਂ ਨੂੰ ਪੱਗ ਦਾ ਵੀ ਇਤਿਹਾਸ ਪਤਾ ਨਹੀਂ ਜੀ, ਪੱਗ ਸਾਨੂੰ ਮਿਲੀ ਕਿੱਥੋਂ ਆ? ਗੁਰੂ ਗੋਬਿੰਦ ਸਿੰਘ ਜੀ ਨੇ ਸਾਰੇ ਆਪਦਾ ਪਰਿਵਾਰ ਜਿਹੜਾ ਵਾਰ ਦਿੱਤਾ ਪੱਗ ਬਦਲੇ। ਸਾਡੇ ਯੋਧਿਆਂ ਨੇ ਜਿੰਨੀਆਂ ਕੁਰਬਾਨੀਆਂ ਕੀਤੀਆਂ ਉਹ ਪੱਗ ਬਦਲੇ ਹੀ ਹੋਈਆਂ। ਪੱਗ ਹੀ ਸਾਡੀ ਪਛਾਣ ਆ। ਔਰ ਜੇ ਅਸੀਂ ਇਹਦੇ ਬਾਰੇ ਭੱਦੀ ਸ਼ਬਦਾਵਲੀ ਵਰਤਾਂਗੇ ਨਾ, ਸਾਡੇ ਅਸੀਂ ਇਨਸਾਨ ਕਹਿਲਾਉਣ ਦੇ ਹੱਕਦਾਰ ਨਹੀਂ।
ਐਮਐਲਏ ਬਲਕਾਰ ਸਿੱਧੂ ਪਿਛਲੇ ਦਿਨਾਂ ਤੋਂ ਚਰਚਾਵਾਂ ਦੇ ਵਿੱਚ ਨੇ। ਚਰਚਾ ਉਹਨਾਂ ਦੀ ਭੱਦੀ ਸ਼ਬਦਾਵਲੀ ਨੂੰ ਲੈ ਕੇ ਆ, ਚਰਚਾ ਉਹਨਾਂ ਦੀ ਆਡੀਓ ਵਾਇਰਲ ਹੋਣ ਨੂੰ ਲੈ ਕੇ ਆ। ਜਿਸ ਤਰ੍ਹਾਂ ਦੇ ਨਾਲ ਕੇਸ ਇੱਕ ਪੱਤਰਕਾਰ ਦੇ ਉੱਪਰ ਦਰਜ ਕੀਤਾ ਜਾਂਦਾ, ਹਾਲਾਂਕਿ ਉਹ ਚਰਚਾਵਾਂ ਪਿਛਲੇ ਦਿਨਾਂ ਦੇ ਵਿੱਚ ਛਿੜੀਆਂ ਰਹੀਆਂ। ਤਾਂ ਬੀਤੇ ਕੱਲ ਇੱਕ ਵੀਡੀਓ ਹੋਰ ਉਹਨਾਂ ਦੇ ਵੱਲੋਂ ਸਾਹਮਣੇ ਆਉਂਦੀ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਰਾਮਗੜੀਆ ਭਾਈਚਾਰੇ ਦੇ ਵੱਲੋਂ ਮੁਆਫੀ ਮੰਗੀ ਜਾਂਦੀ ਹੈ। ਇੱਕ ਜਥੇਬੰਦੀ ਦੇ ਬਾਰੇ ਦੇ ਵਿੱਚ ਗੱਲ ਉਹਨਾਂ ਦੇ ਵੱਲੋਂ ਕੀਤੀ ਜਾਂਦੀ ਹੈ, ਪਰ ਇੱਕ ਮੁਆਫੀ ਮੰਗੀ ਜਾਂਦੀ ਹੈ। ਉਹ ਮੁਆਫੀ ਵੀ ਚਰਚਾ ਦਾ ਵਿਸ਼ਾ, ਉਹ ਮੁਆਫੀ ਤੇ ਵੀ ਸਵਾਲੀਆ ਚਿੰਨ੍ਹ ਬੜੇ ਖੜੇ ਹੁੰਦੇ ਆ। ਹਾਲਾਂਕਿ ਉਹ ਮੁਆਫੀ ਜ਼ਰੂਰ ਮੰਗਦੇ ਨੇ, ਪਰ ਨਾਲ ਦੀ ਨਾਲ ਇਹ ਵੀ ਕਹਿੰਦੇ ਨਜ਼ਰ ਆਉਂਦੇ ਨੇ ਕਿ ਇਹ ਸ਼ਰਾਰਤੀ ਅਨਸਰਾਂ ਦੇ ਵੱਲੋਂ ਆਡੀਓ ਤਿਆਰ ਕੀਤੀ ਗਈ ਹੈ, ਭਾਵ ਇਨਡਾਇਰੈਕਟਲੀ ਤਰੀਕੇ ਦੇ ਨਾਲ ਉਹ ਉਸ ਆਡੀਓ ਤੋਂ ਬਚਦੇ ਨਜ਼ਰ ਆਉਂਦੇ ਨੇ। ਜਿੱਥੇ ਬੀਤੇ ਕੱਲ ਉਹਨਾਂ ਦੀ ਇੱਕ ਵੀਡੀਓ ਆਉਂਦੀ ਆ, ਤਾਂ ਉੱਥੇ ਹੀ ਬੀਤੇ ਕੱਲ ਹਨੂੰਮਾਨਗੜ੍ਹ ਦੇ ਵਿੱਚ ਰਾਮਗੜੀਏ ਭਾਈਚਾਰੇ ਦੇ ਵੱਲੋਂ ਇੱਕ ਇਕੱਠ ਕੀਤਾ ਜਾਂਦਾ ਹੈ, ਵੱਖੋ ਵੱਖ ਜਥੇਬੰਦੀਆਂ ਇਕੱਠੀਆਂ ਹੁੰਦੀਆਂ ਨੇ, ਤਾਂ ਉਸ ਦੇ ਵਿੱਚ ਕੈਸੇ ਕੈਸੇ ਮਤੇ ਪਾਏ ਗਏ ਉਸ ਦੇ ਬਾਬਤ ਗੱਲਬਾਤ ਕਰਾਂਗੇ। ਤੇ ਰਾਮਗੜੀਆ ਭਾਈਚਾਰਾ ਉਹਨਾਂ ਦੇ ਵੱਲੋਂ ਜਿਹੜਾ ਜਿਹੜਾ ਮੁਆਫੀ ਮੰਗੀ ਗਈ ਆ ਬਲਕਾਰ ਸਿੱਧੂ ਹੋਰਾਂ ਦੇ ਵੱਲੋਂ, ਉਸ ਨੂੰ ਕਿਵੇਂ ਦੇਖਦੇ ਨੇ? ਕਿਉਂਕਿ ਜਿਸ ਮੁਆਫੀ ਦੀ ਅਸੀਂ ਗੱਲ ਕਰ ਰਹੇ ਹਾਂ, ਉਸ ਮੁਆਫੀ ਦੇ ਵੀਡੀਓ ਦੇ ਵਿੱਚ ਸਿਰਫ ਇੱਕ ਮਹਿਜ਼ ਜਥੇਬੰਦੀ ਦਾ ਉਹਨਾਂ ਦੇ ਵੱਲੋਂ ਨਾਮ ਜਿਹੜਾ ਹੈਗਾ ਉਹ ਲਿਆ ਜਾਂਦਾ। ਮੇਰੇ ਨਾਲ ਹੋਣਗੇ ਰਾਮਗੜੀਆ ਭਾਈਚਾਰੇ ਤੋਂ ਵੱਖ-ਵੱਖ ਜਥੇਬੰਦੀਆਂ ਤੋਂ ਸਮੂਹ ਮੈਂਬਰ ਨੇ, ਗੱਲਬਾਤ ਇਹਨਾਂ ਦੇ ਨਾਲ ਕਰਾਂਗੇ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸ ਦਿਓ ਕਿ ਜਿਹੜਾ ਕੱਲ ਮੁਆਫੀਨਾਮਾ ਆਉਂਦਾ ਆ, ਕਿਵੇਂ ਦੇਖਦੇ ਹੋ ਉਸ ਮੁਆਫੀਨਾਮੇ ਨੂੰ?
ਜਿਹੜਾ ਕੱਲ੍ਹ ਮਾਫੀਨਾਮਾ ਆਇਆ, ਉਸ ਨੂੰ ਕੱਲ੍ਹ ਰਾਮਗੜ੍ਹੀਆ ਸੰਮੇਲਨ ਦੇ ਵਿੱਚ ਮਨਜ਼ੂਰ ਨਹੀਂ ਕੀਤਾ ਗਿਆ।
ਹੂੰ ਜੀ।
ਅਤੇ ਕਿਉਂਕਿ ਇੱਕ ਆਮ ਆਪਾਂ ਧਾਰਮਿਕ ਭਾਵਨਾਵਾਂ ਭੜਕਾ ਕੇ ਅਤੇ ਕਿਸੇ ਨੂੰ ਇੱਕ ਸੌਰੀ ਕਹਿ ਦੇਣਾ, ਉਹਦਾ ਹੱਲ ਨਹੀਂ ਹੁੰਦਾ ਜੀ ਕੋਈ।
ਜੀ ਹੂੰ
ਉਹਦੇ ਨਾਲ ਜਿਹੜੀ ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ, ਉਹ ਮਤਲਬ ਇਸ ਮਾਫੀ ਨਾਲ ਪੂਰਤੀ ਨਹੀਂ ਕੀਤੀ ਜਾ ਸਕਦੀ, ਨਾ ਹੀ ਉਹ ਕੋਈ ਪੂ- ਜਿਹੜੀ ਮਾਫੀ ਹੈ ਕੋਈ ਅਸੀਂ ਜ਼ਿਆਦਾ ਉਸ ਨੂੰ ਅਹਿਮੀਅਤ ਦੇ ਰਹੇ ਹਾਂ ਜੀ।
ਹੂੰ ਹੂੰ ਕਿਵੇਂ ਤੁਸੀਂ ਦੇਖਦੇ ਹੋਗੇ ਮੁਆਫੀ ਦੇ ਵਿੱਚ ਲੱਗਦਾ ਕਿ ਉਹ ਸਹੀ ਤੌਰ ਤੇ ਮਾਫੀ ਮੰਗੀ? ਕਿਉਂਕਿ ਇੱਕ ਪਾਸੇ ਮਾਫੀ ਦੇ ਵਿੱਚ ਇਹ ਕਹਿੰਦੇ ਨਜ਼ਰ ਆਏ ਕਿ ਇਹ ਆਡੀਓ ਜਿਹੜੀ ਹੈ ਮੇਰੀ ਇੱਕ ਆਡੀਓ ਚੱਲ ਰਹੀ ਆ, ਨਾਲ ਹੀ ਇਹ ਵੀ ਕਹਿੰਦੇ ਨਜ਼ਰ ਆਏ ਕਿ ਸ਼ਰਾਰਤੀ ਅਨਸਰਾਂ ਦੇ ਵੱਲੋਂ ਆਡੀਓ ਚਲਾਈ ਗਈ ਆ, ਨਾਲ ਹੀ ਇਹ ਵੀ ਕਹਿੰਦੇ ਨਜ਼ਰ ਆਏ ਕਿ ਜੇਕਰ ਭੁੱਲ ਭੁੱਲ ਚੁੱਕ ਮੈਥੋਂ ਕਿਸੇ ਤਰ੍ਹਾਂ ਦੀ ਵੀ ਕੋਈ ਗਲਤੀ ਹੋਈ ਹੈ ਤਾਂ ਮੈਂ ਉਹਦੀ ਮਾਫੀ ਮੰਗਦਾ। ਮਤਲਬ ਕੋਈ ਸਾਫ਼ ਤੇ ਸਪਸ਼ਟ ਮਾਫੀ ਨਜ਼ਰ ਨਹੀਂ ਆਈ, ਦੁਚਿੱਤੀ ਦੇ ਵਿੱਚ ਬਹੁਤੇ ਰਾਹਾਂ ਤੇ ਜਾਂਦੀ ਮਾਫੀ ਨਜ਼ਰ ਆਈ, ਉਹਨੂੰ ਕਿਵੇਂ ਦੇਖਦੇ ਹੋ?
ਇਹ ਬਿਲਕੁਲ ਸ- ਅ, ਤੁਹਾਡੀ ਗੱਲ ਸਹੀ ਹੈ, ਸਹਿਮਤ ਹਾਂ ਜੀ ਇਸ ਗੱਲ ਦੇ ਨਾਲ।
ਹੂੰ
ਇਹ ਮਾਫੀ ਬਿਲਕੁਲ ਗੋਲਮੋਲ ਸ਼ਬਦਾਂ ਦੇ ਵਿੱਚ ਮੰਗੀ ਗਈ ਹੈ।
ਹੂੰ
ਅਤੇ ਇੱਕ ਇਹ ਵੀ ਦੱਸਣਾ ਚਾਹੁੰਦਾ, ਜ਼ਿਕਰਯੋਗ ਹੈ ਜੀ, ਕੱਲ੍ਹ ਦੋ ਮਾਰਚ ਨੂੰ ਹਨੂੰਮਾਨਗੜ੍ਹ ਦੇ ਵਿਖੇ ਰਾਮਗੜ੍ਹੀਆ ਭਾਈਚਾਰੇ ਵੱਲੋਂ ਇੱਕ ਵੱਡਾ ਇਕੱਠ ਕੀਤਾ ਗਿਆ, ਜਿਸ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਸੀ।
ਹੂੰ ਹੂੰ ਹੂੰ
ਉੱਥੇ ਸਾਰੀ ਸੰਗਤ ਨੇ ਜੈਕਾਰਿਆਂ ਦੀ ਗੂੰਜ ਦੇ ਵਿੱਚ ਇੱਕ ਫੈਸਲਾ ਲਿਆ ਇਹਦੇ ਉਲਟ ਬਲਕਾਰ ਸਿੱਧੂ ਦੇ, ਵੀ ਸਮੂਹ ਰਾਮਗੜ੍ਹੀਆ ਭਾਈਚਾਰੇ ਨੂੰ ਬੇਨਤੀ ਕਰਦੇ ਹਾਂ ਵੀ ਕੋਈ ਵੀ ਆਪਾਂ ਖੁਸ਼ੀ ਦੇ ਪ੍ਰੋਗਰਾਮ 'ਤੇ ਜਾਂ ਸਮਾਜਿਕ ਪ੍ਰੋਗਰਾਮ 'ਤੇ ਇਸ ਨੂੰ ਨਾ ਸੱਦਿਆ ਜਾਵੇ।
ਹੂੰ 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 ਹੂੰ
ਇਸ ਤੋਂ ਇਲਾਵਾ ਕਾਨੂੰਨੀ ਕਾਰਵਾਈ 'ਤੇ ਵਿਚਾਰ ਹੋ ਰਿਹਾ ਜੀ, ਸਾਰੀਆਂ ਜਥੇਬੰਦੀਆਂ ਵਿਚਾਰ ਕਰ ਰਹੀਆਂ।
ਹੂੰ
ਅਤੇ ਜਿਹੜੇ ਸਾਡੇ ਅਗਲੇ ਐਕਸ਼ਨ ਹੈ ਉਹਦੇ ਵਿੱਚ ਜੀ, ਉਹਦੇ ਵਿੱਚ ਇਹ ਹੈ ਵੀ ਅਸੀਂ ਇੱਕ ਸਾਰੀਆਂ ਜਥੇਬੰਦੀਆਂ ਦੇ ਨੁਮਾਇੰਦੇ ਇਕੱਠੇ ਹੋ ਕੇ ਵਿਧਾਨ ਸਭਾ ਜਾ ਕੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਸਾਡੇ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ ਨੂੰ ਇਹਨਾਂ ਨੂੰ ਮੰਗ ਪੱਤਰ ਦੇਵਾਂਗੇ ਕਿ ਇਹਨਾਂ ਨੂੰ ਐਮ ਐਲ ਏ ਦੇ ਬਰਖਾਸਤ ਕੀਤਾ ਜਾਵੇ।
ਹੂੰ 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 ਅੱਛਾ, ਜਿਵੇਂ ਕਾਨੂੰਨੀ ਕਾਰਵਾਈ ਦੀ ਤੁਸੀਂ ਗੱਲ ਕਰ ਰਹੇ ਹੋ, ਜਿਵੇਂ ਜਿਹੜਾ ਕੱਲ੍ਹ ਇਕੱਠ ਹੁੰਦਾ ਹੈ ਹਨੂੰਮਾਨਗੜ੍ਹ ਦੇ ਵਿੱਚ ਸਮੂਹ ਭਾਈਚਾਰੇ ਦੇ ਵੱਲੋਂ, ਉਹਦੇ ਵਿੱਚ ਇਹ ਵੀ ਗੱਲਬਾਤ ਕੀਤੀ ਗਈ, ਜਿਵੇਂ ਬਾਈਕਾਟ ਕੀਤਾ ਗਿਆ ਪੂਰਨ ਰੂਪ ਦੇ ਵਿੱਚ, ਤੇ ਹੋਰ ਕਿਹੜੀਆਂ ਕਿਹੜੀਆਂ ਗੱਲਾਂ ਵੀ ਕਾਨੂੰਨੀ ਪ੍ਰਕਿਰਿਆ ਦੇ ਵਿੱਚ ਵੀ ਪਾਉਂਗੇ, ਭਾਵ ਕਿਸੇ ਤਰ੍ਹਾਂ ਦਾ ਪਰਚਾ ਜਾਂ ਕਿਸੇ ਤਰ੍ਹਾਂ ਦੀ ਗੱਲਬਾਤ ਇਸ ਦੇ ਬਾਰੇ ਵੀ ਅੱਗੇ ਹੋਈ ਹੈ?
ਹਾਂਜੀ, ਕੱਲ੍ਹ ਰਾਮਗੜ੍ਹੀਆ ਸੰਗਠਨ ਮੋਗਾ ਸੀ ਉੱਥੇ ਜੀ, ਰਾਮਗੜ੍ਹੀਆ ਬੋਰਡ ਦਿੱਲੀ ਵੀ ਸੀਗਾ, ਰਾਮਗੜ੍ਹੀਆ ਸਿੱਖ ਫਾਊਂਡੇਸ਼ਨ ਸ੍ਰੀ ਮੁਕਤਸਰ ਸਾਹਿਬ, ਰਾਮਗੜ੍ਹੀਆ ਸਿੱਖ ਫਾਊਂਡੇਸ਼ਨ ਅੰਟਾਰੀਓ ਵੀ ਸੀ ਜੀ, ਰਾਮਗੜ੍ਹੀਆ ਸਿੱਖ ਆਰਗੇਨਾਈਜੇਸ਼ਨ, ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਵੈਲਫੇਅਰ ਸੁਸਾਇਟੀ ਮਲੋਟ ਤੋਂ ਅਸੀਂ, ਫਿਰੋਜ਼ਪੁਰ ਯੂਨਿਟ ਸਾਰੇ ਸੀਗੇ ਜੀ, ਪਲੱਸ ਰਾਮਗੜ੍ਹੀਆ ਲਹਿਰ ਸੀ ਉੱਥੇ ਜੀ, ਅਤੇ ਕਈ ਹੋਰ ਸੰਸਥਾਵਾਂ ਜਿਹੜੀਆਂ ਅਸੀਂ ਨਾਂ ਗਿਣਦੇ ਜਾਵਾਂ ਤਾਂ ਬਹੁਤ ਘੱਟ ਹੈ, ਲੰਮਾ ਹੋ ਜਾਊਗਾ ਜੀ ਕੰਮ।
ਜੀ। ਹੂੰ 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 ਬਿਲਕੁਲ ਲੰਬਾ ਹੋ ਜੂਗਾ।
ਇਹਨਾਂ ਸਾਰਿਆਂ ਦੀ ਮੌਜੂਦਗੀ ਦੇ ਵਿੱਚ ਇਹਨਾਂ ਨੂੰ ਬਾਈਕਾਟ ਕਰਨ ਦਾ ਵੀ ਫੈਸਲਾ ਸੀ ਵੀ ਇਹਨਾਂ ਨੂੰ ਆਪਾਂ ਆਪਦੇ ਕਿਸੇ ਵੀ ਪ੍ਰੋਗਰਾਮ ਦੇ ਵਿੱਚ ਨਾ ਸੱਦੀਏ।
ਹੂੰ
ਅਤੇ ਜਿਹੜਾ ਆਪਾਂ ਕਾਨੂੰਨੀ ਕਾਰਵਾਈ ਦੀ ਗੱਲ ਕਰ ਰਹੇ ਹਾਂ, ਉਹਦੀ ਪੜਚੋਲ ਕਰ ਰਹੇ ਹਾਂ ਵੀ ਜਿਹੜੀ ਅਸੀਂ ਦਰਖਾਸਤ ਦੇਣੀ ਹੈ ਉਹ ਕਾਨੂੰਨੀ ਪਹਿਲੂਆਂ ਦੇ ਅਨੁਸਾਰ ਜੋ ਸਾਡਾ ਬਣਦਾ ਅਸੀਂ ਉਹ ਕਰਾਂਗੇ ਜੀ।
ਹੂੰ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਪਿਛਲੇ ਸਮੇਂ ਦੇ ਵਿੱਚ ਲਾਲਜੀਤ ਭੁੱਲਰ ਦੇ ਵੱਲੋਂ ਵੀ ਹਾਲਾਂਕਿ ਉਹ ਬਿਆਨ ਜਿਹੜਾ ਬਹੁਤ ਹਲਕੇ ਦੇ ਵਿੱਚ ਜਿਵੇਂ ਕਹਿ ਦਈਏ ਕਿ ਇੱਕ ਜ਼ੁਬਾਨ ਫਿਸਲਣ ਦੇ ਤੌਰ ਤੇ ਆਇਆ ਸੀ, ਪਰ ਇਹ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਤਾਂ ਇਹ ਲੱਗਦਾ ਕਿ ਕੋਈ ਜ਼ੁਬਾਨ ਫਿਸਲ ਨਹੀਂ, ਕਿਉਂਕਿ ਜਿਸ ਤੱਕ ਅੱਗੇ ਤੱਕ ਇਹ ਪਹੁੰਚਦੇ ਨੇ, ਮਤਲਬ ਆਪਾਂ ਉਹ ਬਿਆਨ ਇੱਥੇ ਪੜ੍ਹ ਕੇ ਬੋਲ ਬੋਲ ਵੀ ਨਹੀਂ ਸਕਦੇ ਜਿਸ ਤਰ੍ਹਾਂ ਦਾ। ਕਿਵੇਂ ਦੇਖਦੇ ਹੋ ਕਿ ਜਾਣਬੁੱਝ ਕੇ ਇਹ ਸਭ ਕੀਤਾ ਹੋ ਸਕਦਾ?
ਜਿਹੜੇ ਨੁਮਾਇੰਦੇ ਆ ਨਾ ਜੀ, ਸਹੀ ਮਾਇਨੇ ਦੇ ਵਿੱਚ ਜੇ ਇਹਨਾਂ ਨੂੰ ਪੁੱਛਿਆ ਜਾਵੇ ਤਾਂ ਇਹ ਸਿੱਖ ਇਤਿਹਾਸ ਤੋਂ ਜਾਣੂ ਨਹੀਂ ਜੀ।
ਹੂੰ ਹੂੰ
ਰਾਮਗੜ੍ਹੀਆ ਸ਼ਬਦ ਸਾਨੂੰ ਸਾਡੇ ਦਰਬਾਰ ਸਾਹਿਬ ਵੱਲੋਂ ਸਮੂਹ ਮਤਲਬ ਕਿ ਦਲ ਖਾਲਸਾ ਵੱਲੋਂ ਦਿੱਤਾ ਗਿਆ ਸੀਗਾ।
ਹੂੰ
ਇੱਕ ਇਹ ਸਾਡਾ ਖਿਤਾਬ ਸੀਗਾ ਜੀ, ਜਿਹੜਾ ਸਾਨੂੰ ਰਾਮਗੜ੍ਹੀਆ ਲਫ਼ਜ਼ ਤਰਖਾਨ ਤੋਂ ਰਾਮਗੜ੍ਹੀਆ ਬਣਾਇਆ ਗਿਆ।
ਹੂੰ ਹੂੰ
ਇਹ ਇੱਕ ਸਾਨੂੰ ਮਤਲਬ ਕਿ ਪੂਰਾ ਦਰਬਾਰ ਸਾਹਿਬ ਤੇ ਦਲ ਖਾਲਸਾ ਦੇ ਵੱਲੋਂ ਇੱਕ ਸਾਨੂੰ ਇੱਕ ਇਹ ਇਨਾਮ ਦੇ ਤੌਰ 'ਤੇ ਮਿਲਿਆ ਸੀਗਾ।
ਹੂੰ ਹੂੰ
ਅਤੇ ਜੋ ਇਹ ਕਹਿ ਰਹੇ ਆ, ਸਾਨੂੰ ਅਪਸ਼ਬਦ ਬੋਲ ਰਹੇ ਆ, ਇਹਨਾਂ ਨੂੰ ਇਤਿਹਾਸ ਵਾਚਣਾ ਚਾਹੀਦਾ।
ਬਿਲਕੁਲ
ਜੱਸਾ ਸਿੰਘ ਰਾਮਗੜ੍ਹੀਆ ਨੂੰ ਕੌਣ ਜਾਣਦਾ, ਦਿੱਲੀ ਫਤਿਹ ਵੀ ਅਸੀਂ ਕੀਤੀ ਹੈ ਜੀ।
ਬਿਲਕੁਲ।
ਸਾਡਾ ਤਾਂ ਉੱਥੇ ਇਤਿਹਾਸ ਬੋਲਦਾ ਜੀ, ਰਾਮਗੜ੍ਹੀਆ ਬੁੰਗੇ ਦੇ ਵਿੱਚ ਅੱਜ ਵੀ ਤਖਤੇ ਤਾਊਸ ਪਿਆ ਜੀ।
ਹੂੰ
ਇੰਨਾ ਤਕੜਾ ਸਾਡਾ ਇਤਿਹਾਸ, ਅਸੀਂ ਕਿਹੜੀ ਕਿਹੜੀ ਗੱਲੋਂ ਅਸੀਂ ਖਵਾਵਾਂਗੇ ਜੀ ਮਾੜੇ ਸ਼ਬਦ? ਇਹ ਐਡਾ ਸੌਖਾ ਨਹੀਂ ਮਾਫੀ ਦਿੱਤੀ ਜਾਊਗੀ ਜੀ।
ਹੂੰ ਹੂੰ
ਇਹਦੇ ਵਾਸਤੇ ਅਸੀਂ ਪੂਰੀਆਂ ਸਾਰੀਆਂ ਜਥੇਬੰਦੀਆਂ ਪੂਰੀ ਜਦੋਜਹਿਦ ਕਰਾਂਗੇ।
ਤਾਂ ਲੱਗਦਾ ਕਿ ਠੇਸ, ਕਿਉਂਕਿ ਗੈ- ਜਿਵੇਂ ਤੁਸੀਂ ਵੀ ਗੱਲ ਕਰੀ ਇਤਿਹਾਸ ਤੋਂ, ਇਹ ਅ, ਜੋ ਆਮ ਘਰਾਂ ਦੇ ਧੀਆਂ ਪੁੱਤ ਆਪਣੇ ਆਪ ਨੂੰ ਕਹਿੰਦੇ ਨੇ, ਕਿ ਲੱਗਦਾ ਕਿ ਇਤਿਹਾਸ ਤੋਂ ਕਿਤੇ ਊਣੇ ਆ, ਕਿਉਂਕਿ ਇੱਕ ਨੁਮਾਇੰਦਗੀ ਜੋ ਵਿਧਾਇਕ ਇੱਕ ਨੁਮਾਇੰਦਗੀ ਕਰ ਨੁਮਾਇੰਦਗੀ ਹੈ ਇੱਕ ਪੂਰੇ ਹਲਕੇ ਦੀ, ਤੇ ਇਹ ਨਹੀਂ ਹੈ ਕਿ ਹਲਕੇ ਦੇ ਵਿੱਚ ਰਾਮਗੜ੍ਹੀਆ ਭਾਈਚਾਰੇ ਦੀ ਵੋਟ ਨਹੀਂ ਹੋਣੀ। ਬਹੁਤਾਂਤ ਦੇ ਵਿੱਚ ਵੋਟ ਰਾਮਗੜ੍ਹੀਆ ਭਾਈਚਾਰੇ ਨੇ ਉਸ ਵੇਲੇ ਪਾ ਕੇ ਬਲਕਾਰ ਸਿੱਧੂ ਨੂੰ ਜਿਹੜਾ ਹੈਗਾ ਉਹ ਜਿਤਾਇਆ ਹੋਣਾ।
ਬਿਲਕੁਲ ਜੀ, ਸਾਰਾ ਰਾਮਗੜ੍ਹੀਆ ਭਾਈਚਾਰਾ ਤਕਰੀਬਨ ਹੀ ਪਿਛਲੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਪਰ ਨਾਲ ਹੀ ਸੀਗਾ।
ਹੂੰ ਹੂੰ
ਅਤੇ ਐਮ ਐਲ ਏ ਸਾਹਿਬ ਨੂੰ ਗੱਲ ਸੋਚਣੀ ਚਾਹੀਦੀ ਹੈ ਜੀ। ਮੈਂ ਤਾਂ ਇਹ ਵੀ ਕਹਿੰਦਾ, ਇਕੱਲਾ ਰਾਮਗੜ੍ਹੀਆ ਵੀ ਕਿਉਂ, ਹੋਰ ਵੀ ਬਥੇਰੇ ਭਾਈਚਾਰੇ ਆ ਜੀ।
ਹੂੰ ਹੂੰ
ਕਿਸੇ ਵੀ ਵਿਰੁੱਧ ਆਪਾਂ ਇਹੋ ਜਿਹੇ ਜੋ ਸ਼ਬਦਾਂ ਲਈ ਵਰਤਾਂਗੇ ਜੀ, ਮੁੜ ਕੇ ਫਿਰ ਉਹਦਾ ਨੁਕਸਾਨ ਤਾਂ ਖਮਿਆਜਾ ਤਾਂ ਭੁਗਤਣਾ ਹੀ ਪੈਂਦਾ ਨਾ ਜੀ।
ਹੂੰ ਹੂੰ ਲੱਗਦਾ ਬਾਈ ਜੀ ਕਿ ਕਿਤੇ ਨਾ ਕਿਤੇ ਇਤਿਹਾਸ ਤੋਂ ਜਿਹੜੇ ਇਹ ਵਿਧਾਇਕ ਵਿਧਾਇਕ ਨੇ ਜਿਨ੍ਹਾਂ ਦੇ ਵੱਲੋਂ ਇਹ ਸ਼- ਸ਼ਬਦ ਬੋਲੇ ਗਏ ਨੇ ਐਮਐਲਏ ਬਲਕਾਰ ਸਿੱਧੂ, ਵੀ ਇਤਿਹਾਸ ਤੋਂ ਕਿਤੇ ਨਾ ਕਿਤੇ ਊਣੇ ਆ, ਇਤਿਹਾਸ ਪਤਾ ਨਹੀਂ।
ਇਹ ਤੁਹਾਡੀ ਗੱਲ ਬਿਲਕੁਲ ਜਾਇਜ਼ ਹੈ ਜੀ।
ਹੂੰ
ਇਤਿਹਾਸ ਪੜ੍ਹਨਾ ਜਾਂ ਉਹਦੇ ਮੁਤਾਬਕ ਚੱਲਣਾ ਵੱਖਰੀ ਗੱਲ ਹੈ, ਸਿਆਸਤ ਕਰਨੀ ਜਾਂ ਕਿਸੇ ਨੂੰ ਟਾਰਗੇਟ ਕਰਨਾ ਇਹ ਗੱਲ ਦੂਜੀ ਹੈ।
ਹੂੰ ਹੂੰ ਹੂੰ
ਇਹਨਾਂ ਲੋਕਾਂ ਨੂੰ ਬਿਲਕੁਲ ਹੀ ਰਾਮਗੜ੍ਹੀਆ ਇਤਿਹਾਸ ਬਾਰੇ ਤਾਂ ਬਿਲਕੁਲ ਹੀ ਪਤਾ ਨਹੀਂਗਾ, ਕਿਉਂਕਿ ਜਿਵੇਂ ਵੀਰ ਜੀ ਨੇ ਪਹਿਲਾਂ ਦੱਸਤਾ ਕਿ ਸਾਡੇ ਭਾਈ ਲਾਲੋ ਜੀ ਤੋਂ ਲੈ ਕੇ ਧਾਰਮਿਕ ਤੌਰ 'ਤੇ ਪਰਪੱਕ ਜਿਹੜੇ ਆ ਗੁਰਸਿੱਖ ਸਾਡੇ ਕੋਲ ਹੋਏ ਆ, ਔਰ ਜੱਸਾ ਸਿੰਘ ਰਾਮਗੜ੍ਹੀਆ ਨੇ ਸਾਰੀਆਂ ਹੱਦਾਂ ਪਾਰ ਕਰਕੇ ਰਾਜ ਕਰਨ ਵਾਲੀ ਮਹਾਰਾਜਾ ਅਖਵਾਇਆ, ਔਰ ਪੂਰੇ ਮਤਲਬ ਪੰਜਾਬ 'ਤੇ ਨਹੀਂ ਪੂਰੇ ਭਾਰਤ 'ਤੇ ਉਹਨੇ ਇੱਕ ਵਾਰੀ ਰਾਜ ਕਰਿਆ।
ਹੂੰ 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 ਜੀ ਜੀ ਬਿਲਕੁਲ।
ਮਹਾਰਾਜਾ ਦਾ ਖਿਤਾਬ ਉਹਨੂੰ ਮਿਲਿਆ ਔਰ ਉਹਨੇ ਦਿੱਲੀ ਫਤਿਹ ਵੀ ਕੀਤੀ ਆ।
ਹੂੰ ਬਿਲਕੁਲ।
ਹਰਗੋਬਿੰਦਪੁਰ ਨੂੰ ਰਾਜਧਾਨੀ ਬਣਾ ਕੇ ਉੱਥੇ ਉਹਨਾਂ ਨੇ ਅੰਤਲੇ ਸਮੇਂ ਜਿਹੜੇ ਆਪਣੇ ਉੱਥੇ ਰਹੇ।
ਹੂੰ
ਹਰਗੋਬਿੰਦਪੁਰ ਦਾ ਕਿਲ੍ਹਾ ਜਿਹੜਾ ਅੱਜ ਵੀ ਮਸ਼ਹੂਰ ਹੈ, ਜਿਹਦੇ ਕਰਕੇ ਮਤਲਬ ਸਾਡੀ ਕੌਮ ਦਾ ਸਿਰ ਉੱਚਾ ਹੋਇਆ।
ਹੂੰ ਹੂੰ
ਅੱਜ ਕੋਈ ਵੀ ਬੰਦਾ ਉੱਠ ਕੇ ਇਹਨੂੰ ਕੋਈ ਇਹੋ ਜਿਹਾ ਸ਼ਬਦ ਬੋਲੇ ਤਾਂ ਉਹ ਕੌਮ ਤੋਂ ਬਰਦਾਸ਼ਤ ਨਹੀਂ ਹੁੰਦਾ।
ਹੂੰ ਹੂੰ
ਜਦੋਂ ਸਮਾਂ ਸੀ, ਅੱਜ ਤੋਂ ਕੋਈ ਸੌ ਸਾਲ ਪਹਿਲਾਂ ਦੀ ਗੱਲ ਕਰੀਏ ਜਾਂ ਚਲੋ ਇਦੋਂ ਨੇੜੇ ਆਈਏ ਸੱਤਰ ਕੁ ਸਾਲ ਪਹਿਲਾਂ ਵੀ, ਉਦੋਂ ਹਾਲਾਤ ਕੁਛ ਇਸ ਤਰ੍ਹਾਂ ਦੇ ਹੀ ਸੀ, ਸਾਡਾ ਭਾਈਚਾਰਾ ਇੰਨਾ ਜਾਗਰਤ ਨਹੀਂ ਸੀ।
ਹੂੰ ਹੂੰ
ਉਦੋਂ ਪਿੰਡਾਂ ਵਿੱਚ ਰਹਿੰਦੇ ਸੀ ਤਾਂ ਉਹ ਉਹਨਾਂ ਹਾਲਾਤਾਂ 'ਚੋਂ ਗੁਜ਼ਰਨਾ ਪੈਂਦਾ ਸੀ, ਪਰ ਉਦੋਂ ਵੀ ਇਹਨਾਂ ਨੇ ਮਾੜਾ ਨਹੀਂ ਖਵਾਇਆ ਕਿਸੇ ਤੋਂ, ਆਪਦੀ ਸੱਚੀ ਸੁੱਚੀ ਕਿਰਤ ਕਰਕੇ ਆਪਣੇ ਆਪ ਨੂੰ ਇੱਥੋਂ ਤੱਕ ਪਹੁੰਚਾਇਆ।
ਹੂੰ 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 ਹੂੰ
ਅੱਜ ਜਿਹੜਾ ਸਾਡਾ ਭਾਈਚਾਰਾ, ਰਾਮਗੜ੍ਹੀਆ ਭਾਈਚਾਰਾ ਖਾਸ ਕਰਕੇ ਬੀਸੀ ਕਾਸਟਾਂ ਵਿੱਚੋਂ ਅਸੀਂ ਕਹੀਏ ਤਾਂ ਸਭ ਤੋਂ ਪਹਿਲੀ ਕਤਾਰ ਦੇ ਵਿੱਚ ਜਿਹੜਾ ਹੈ ਖੜ੍ਹਾ ਹੋਇਆ।
ਹੂੰ
ਅੱਜ ਦੀ ਡੇਟ ਦੇ ਵਿੱਚ ਇਹਦੇ ਪੰਜ ਵਿਧਾਇਕ ਵੀ ਸਾਡੇ ਕੋਲ ਮੌਜੂਦ ਆ।
ਹੂੰ
ਸਭ ਤੋਂ ਉੱਪਰਲੀ ਸੀਟ ਤੇ ਬੈਠੇ ਸਾਡੇ ਜਿਹੜੇ ਮਾਣਯੋਗ ਕੁਲਤਾਰ ਸਿੰਘ ਸੰਧਵਾਂ, ਉਹ ਜਿਹੜੇ ਹੁਣ ਵੀ ਬੈਠੇ ਆ ਸਪੀਕਰ ਦੇ, ਉਹਨਾਂ ਦੀ ਵੀ ਜਿਹੜੀ ਹੈ ਹਾਂਜੀ ਮੁੱਖ ਮੰਤਰੀ ਜੀ ਦੀ ਪਾਵਰ ਉਹਨਾਂ ਦੀ ਹੈ।
ਹੂੰ ਹੂੰ ਸਪੀਕਰ ਨੇ ਹੁਣ, ਸਪੀਕਰ ਬਿਲਕੁਲ।
ਔਰ ਉਹਨਾਂ ਨੂੰ ਹੀ ਉਹਨਾਂ ਦੀ ਪਾਰਟੀ ਦਾ ਕੋਈ ਬੰਦਾ ਐਮ ਐਲ ਏ ਕੋਈ ਭੱਦੀ ਸ਼ਬਦਾਵਲੀ ਵਰਤੇ ਤਾਂ ਉਹ ਪੂਰੀ ਕੌਮ ਵਾਸਤੇ ਸਾਨੂੰ ਜਿਹੜਾ ਸਿਰ ਨੀਵਾਂ ਕਰਨ ਵਾਲੀ ਗੱਲ ਕੀਤੀ ਹੋਈ ਆ।
ਹੂੰ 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 ਹੂੰ
ਫਿਰ ਇਹ ਜਿਹੜੀ ਮਾਫੀ ਮੰਗਣ ਵਾਲੀ ਗੱਲ ਹੈ ਤਾਂ ਇੱਕ ਹਾਸੋਹੀਣੀ ਗੱਲ ਹੈ।
ਹੂੰ
ਪਹਿਲਾਂ ਗਾਲਾਂ ਕੱਢ ਲਓ, ਮੁੜ ਕੇ ਕਹਿ ਦਿਓ ਸੌਰੀ, ਤਾਂ ਗਾਲਾਂ ਕੱਢ ਕੇ ਸੌਰੀ ਨਾਲ ਕੰਮ ਨਹੀਂ ਸਰਦਾ ਹੁੰਦਾ।
ਹੂੰ ਹੂੰ
ਇਹ ਮਾਫੀ ਦੇਵਾਂਗੇ ਵੀ ਤਾਂ ਅਸੀਂ ਆਪਣੇ ਭਾਈਚਾਰੇ ਦੇ ਵਿੱਚ ਉਹਨੂੰ ਬੁਲਾ ਕੇ ਪੂਰੇ ਤਰੀਕੇ ਨਾਲ ਮਾਫੀ ਮੰਗਵਾ ਕੇ ਫਿਰ ਅਸੀਂ ਉਹਦਾ ਖਹਿੜਾ ਛੱਡਾਂਗੇ, ਇੱਦਾਂ ਖਹਿੜਾ ਨਹੀਂ ਛੱਡਣਾਗਾ।
ਹੂੰ ਹੂੰ ਹੂੰ
ਇਹ ਉਹਨੇ ਬਹੁਤ ਵੱਡੀ ਗਲਤੀ ਕੀਤੀ ਹੈ, ਕੋਈ ਮਾਮੂਲੀ ਗਲਤੀ ਨਹੀਂ ਹੈਗੀ ਇਹ।
ਜਿਵੇਂ ਤੁਸੀਂ ਗੱਲ ਕਰੀ ਆ ਵਿਧਾਇਕਾਂ ਦੀ, ਕੱਲ੍ਹ ਦਾ ਜਿਹੜਾ ਇਕੱਠ ਹੁੰਦਾ ਹਨੂੰਮਾਨਗੜ੍ਹ ਦੇ ਵਿੱਚ ਹੋਇਆ ਸੀ ਇਕੱਠ, ਉਹਨਾਂ ਜਿਹੜੇ ਵਿਧਾਇਕਾਂ ਦੀ ਗੱਲ ਕਰੀਏ, ਪੰਜ ਵਿਧਾਇਕ ਤੁਹਾਡੇ ਨੇ, ਕੁਲਤਾਰ ਸਿੰਘ ਸੰਧਵਾਂ ਵੀ ਜਿਹੜੇ ਇਸ ਭਾਈਚਾਰੇ ਦੇ ਨਾਲ ਸੰਬੰਧਿਤ ਨੇ, ਇਹਨਾਂ ਵਿਧਾਇਕਾਂ ਦੇ ਵਿੱਚੋਂ ਕੋਈ ਪਰਿਵਾਰ ਉਸ ਇਕੱਠ ਦੇ ਵਿੱਚ ਸ਼ਮੂਲੀਅਤ ਕੀਤੀ ਸੀ ਕਿਸੇ?
ਹਾਂਜੀ ਬਿਲਕੁਲ ਜੀ। ਕੁਲਤਾਰ ਸਿੰਘ ਸੰਧਵਾਂ ਜੀ ਦੇ ਛੋਟੇ ਭਾਈ ਸਾਹਿਬ ਵਰਿੰਦਰ ਸਿੰਘ ਜੀ, ਉਹ ਸਾਡੇ ਵਿੱਚ ਮੌਜੂਦ ਸੀ।
ਹੂੰ ਹੂੰ ਹੂੰ
ਉਹਨਾਂ ਦੇ ਨਾਲ ਘੱਟੋ ਘੱਟ ਜਿਹੜੇ ਪੰਜਾਹ ਵਿਅਕਤੀ ਹੋਰ ਸੀ ਜੋ ਕੋਟਕਪੂਰਾ ਤੋਂ, ਮੋਗਾ ਤੋਂ, ਇਸ ਸਾਈਡ ਤੋਂ ਉਹਨਾਂ ਦੇ ਨਾਲ ਆਏ ਹੋਏ ਸੀ।
ਹੂੰ ਹੂੰ
ਔਰ ਪੂਰਾ ਇੰਦਰਜੀਤ ਬੱਬੂ, ਇੰਦਰਜੀਤ ਜਿਹੜਾ ਇੱਥੇ ਆਪਣੇ ਕੋਟਕਪੂਰਾ ਐਗਰੀ ਹੈਗੇ, ਗੋਬਿੰਦ ਐਗਰੀ ਵਾਲੇ ਆ, ਉਹ ਸੀਗੇ।
ਹੂੰ ਹੂੰ ਹੂੰ
ਇੰਦਰਜੀਤ ਬੱਬੂ ਜਿਹੜੇ ਰਾਸ਼ਟਰਪਤੀ ਦੇ ਪੋਤਰਾ ਜੀ ਆ, ਉਹ ਵੀ ਉੱਥੇ ਮੌਜੂਦ ਸੀ।
ਹੂੰ ਹੂੰ
ਮਤਲਬ ਪੂਰਾ ਸਾਡਾ ਭਾਈਚਾਰਾ ਔਰ ਸਿਰ ਕੱਢ ਜਿਹੜੇ ਉੱਥੇ ਯੋਧੇ ਸਾਡੇ ਮੌਜੂਦ ਸੀ, ਉਹਨਾਂ ਦੀ ਹਾਜ਼ਰੀ ਦੇ ਵਿੱਚ ਹੀ ਸਾਰਾ ਫੈਸਲਾ ਲਿਆ ਗਿਆ।
ਹੂੰ ਹੂੰ
ਔਰ ਇਹਨੂੰ ਅਸੀਂ ਸਿਰੇ ਤੱਕ ਜਾਵਾਂਗੇ, ਇੱਦਾਂ ਨਹੀਂ ਢਿੱਲ ਢਿੱਲ ਨਹੀਂ ਵਰਤਣੀ ਹੁਣ ਕਿਸੇ ਤਰ੍ਹਾਂ ਦੀ ਵੀ।
ਹੂੰ ਅੱਛਾ, ਇੱਕ ਗੱਲ ਹੋਰ ਦੱਸ ਦਿਓ, ਜਿਵੇਂ ਕੱਲ੍ਹ ਜਿਹੜਾ ਮੁਆਫੀਨਾਮਾ ਸਾਹਮਣੇ ਆ, ਹਾਲਾਂਕਿ ਤੁਸੀਂ ਕਿਹਾ ਕਿ ਰਾਮਗੜ੍ਹੀਆ ਸਮਾਜ ਉਹਨੂੰ ਨਹੀਂ ਮੰਨਦਾ, ਉਹ ਨਾ ਵੱਖਰੀ ਗੱਲ ਆ, ਜਿਹੜਾ ਮੁਆਫੀਨਾਮਾ ਸਾਹਮਣੇ ਉਸ ਦੇ ਵਿੱਚ ਵੀ ਉਹ ਕਹਿੰਦੇ ਨਜ਼ਰ ਆਉਂਦੇ ਨੇ ਕਿ ਇਹ ਜਿਹੜੀ ਆਡੀਓ ਆ ਇਹ ਸ਼ਰਾਰਤੀ ਅਨਸਰਾਂ ਦੇ ਵੱਲੋਂ ਪੇਸ਼ ਕੀਤੀ ਗਈ।
ਹਾਂਜੀ ਹਾਂਜੀ ਹਾਂਜੀ।
ਤੁਹਾਨੂੰ ਲੱਗਦਾ ਕਿ ਇਹ ਆਡੀਓ ਜਿਹੜੀ ਹੈ ਸ਼ਰਾਰਤੀ ਅਨਸਰਾਂ ਦੇ ਵੱਲੋਂ ਜਾਂ ਕਿਸੇ ਦੇ ਵੱਲੋਂ ਐਡੀਟਿੰਗ ਤੌਰ ਤੇ, ਜਿਵੇਂ ਪਰਚੇ ਦੇ ਵਿੱਚ ਵੀ ਉਹਨਾਂ ਨੇ ਕਿਹਾ ਸੀ ਕਿ ਐਡੀਟਿੰਗ ਤੌਰ ਤੇ ਜਿਹੜਾ ਹੈਗਾ ਬਣਾਈ ਗਈ, ਐਸਾ ਕੁਝ ਤੁਹਾਨੂੰ ਲੱਗਦਾ ਕਿ ਐਸਾ ਕੁਝ ਹੈ?
ਨਹੀਂ, ਜੇ ਮਤਲਬ ਉਹ ਇੱਕ ਗੱਲ ਤੇ ਖੜੇ ਨਾ, ਜਾਂ ਤਾਂ ਕਹੇ ਵੀ ਇਹ ਐਡੀਟਿੰਗ ਤੌਰ ਤੇ ਬਣਾਈ, ਮੈਂ ਨਹੀਂ ਮਾਫੀ ਮੰਗਦਾ ਭਾਈ, ਤੁਸੀਂ ਜੋ ਕਰਨਾ ਕਰੋ।
ਹੂੰ ਜੀ ਹੂੰ
ਜੇ ਮਾਫੀ ਮੰਗਦਾ ਇਹਦਾ ਮਤਲਬ ਉਹਦੇ ਵਿੱਚ ਕੁਛ ਦਾਲ ਦੇ ਵਿੱਚ ਕਾਲਾ ਹੈ, ਉਹ 'ਚ ਕਮੀ ਹੈਗੀ ਆ, ਤਾਂ ਫਿਰ ਉਹਨੂੰ ਸਹੀ ਤਰੀਕੇ ਨਾਲ ਮਾਫੀ ਮੰਗੇ ਨਾ, ਪੂਰੀ ਕੌਮ ਤੋਂ ਮਾਫੀ ਮੰਗਣੀ ਪੈਣੀ ਆ।
ਹੂੰ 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 ਹੂੰ
ਹੁਣ ਉਹ ਇੱਕ ਪਰਿਵਾਰ ਦਾ ਜਾਂ ਇੱਕ ਬੰਦੇ ਦਾ ਮਸਲਾ ਨਹੀਂ ਰਹਿ ਗਿਆ, ਇਹ ਸ਼ਬਦ ਜਿਹੜਾ ਪੂਰੀ ਕੌਮ ਵਾਸਤੇ ਵਰਤਿਆ ਉਹਨੇ।
ਹੂੰ ਜੀ।
ਮਤਲਬ ਸਾਨੂੰ ਤਾਂ ਬੋਲਦਿਆਂ ਨੂੰ ਫਿਰ ਸ਼ਰਮ ਆਉਂਦੀ ਵੀ ਅਸੀਂ ਆਪਣੇ ਭਾਈਚਾਰੇ ਵਾਸਤੇ ਉਹ ਸ਼ਬਦ ਵਰਤ ਨਹੀਂ ਸਕਦੇ ਜੋ ਉਹਨੇ ਵਰਤੇ ਆ। ਔਰ ਇਕੱਲੇ ਪ ਸਾਡੇ ਭਾਈਚਾਰੇ ਵਾਸਤੇ ਨਹੀਂ, ਜੇ ਆਪਾਂ ਪੱਗ ਲਾਹੁਣ ਦੀ, ਜੁੰਡੇ ਖਿਲਾਰਨ ਦੀ ਗੱਲ ਕਰੀਏ ਨਾ, ਤਾਂ ਸਾਡੇ ਪੂਰੇ ਸਿੱਖ ਧਰਮ ਵਾਸਤੇ ਜਾਂ ਸਿੱਖਾਂ ਵਾਸਤੇ ਉਹ ਮਾੜੀ ਗੱਲ ਆ।
ਹੂੰ ਇਹ ਵੀ ਬੜੀ ਵੱਡੀ ਗੱਲ ਆ ਨਾ, ਕਿਉਂਕਿ ਜਿਸ ਜਿਹੜੀ ਪੱਗ ਸ਼ਾਇਦ ਕਿਸੇ ਵੇਲੇ ਉਹਨਾਂ ਦੀ ਖੁਦ ਦੇ ਸਿਰ ਤੇ ਵੀ ਹੋਇਆ ਕਰਦੀ, ਜਦੋਂ ਸ਼ੁਰੂਆਤ ਉਹਨਾਂ ਨੇ ਕੀਤੀ, ਉਹ ਟੇਪਾਂ ਤੇ ਅੱਜ ਵੀ ਤਸਵੀਰ ਉਹਨਾਂ ਦੀ ਹੈ।
ਹਾਂ,
ਉਸ ਤੋਂ ਬਾਅਦ ਮਕਬੂਲ ਹੋਏ, ਚਾਹੇ ਪੱਗ ਉਹ ਉਤਰੀ ਉਹਨਾਂ ਦੇ ਸਿਰ ਤੋਂ, ਪਰ ਉਸ ਪੱਗ ਦੀ ਵੀ ਜਿਸ ਤਰ੍ਹਾਂ ਦੇ ਨਾਲ ਗੱਲਬਾਤ ਕਰਨੀ, ਉਹ ਉਹਦੇ ਬਾਰੇ ਐਸੀ ਸ਼ਬਦਾਵਲੀ ਵਰਤਣੀ, ਉਹ ਵੀ ਬੜੀ ਗਲਤ ਹੈ।
ਉਹਨਾਂ ਨੂੰ ਪੱਗ ਦਾ ਵੀ ਇਤਿਹਾਸ ਪਤਾ ਨਹੀਂ ਜੀ, ਪੱਗ ਸਾਨੂੰ ਮਿਲੀ ਕਿੱਥੋਂ ਆ।
ਹੂੰ ਹੂੰ ਬਿਲਕੁਲ
ਗੁਰੂ ਗੋਬਿੰਦ ਸਿੰਘ ਜੀ ਨੇ ਸਾਰੇ ਆਪਦਾ ਪਰਿਵਾਰ ਜਿਹੜਾ ਵਾਰ ਦਿੱਤਾ ਪੱਗ ਬਦਲੇ, ਠੀਕ ਹੈ।
ਬਿਲਕੁਲ।
ਸਾਡੇ ਯੋਧਿਆਂ ਨੇ ਜਿੰਨੀਆਂ ਕੁਰਬਾਨੀਆਂ ਕੀਤੀਆਂ ਉਹ ਪੱਗ ਬਦਲੇ ਹੀ ਹੋਈਆਂ। ਪੱਗ ਹੀ ਸਾਡੀ ਪਛਾਣ ਆ। ਔਰ ਜੇ ਅਸੀਂ ਇਹਦੇ ਬਾਰੇ ਭੱਦੀ ਸ਼ਬਦਾਵਲੀ ਵਰਤਾਂਗੇ ਨਾ, ਸਾਡੇ ਅਸੀਂ ਇਨਸਾਨ ਕਹਿਲਾਉਣ ਦੇ ਹੱਕਦਾਰ ਨਹੀਂ, ਕੋਈ ਅਹੁਦੇਦਾਰ ਜਾਂ ਹੋਰ ਕੋਈ ਗੱਲ ਤਾਂ ਬਹੁਤ ਵੱਡੀ ਗੱਲ ਆ।
ਤੁਸੀਂ ਜਿਵੇਂ ਤੁਸੀਂ ਕਹਿੰਦੇ ਹੋ ਕਿ ਇਸ ਤਰ੍ਹਾਂ ਦੇ ਨਾਲ ਮੁਆਫੀ ਦੇ ਨਾਲ ਨਹੀਂ ਕੰਮ ਸਰਨਾ, ਕੈਸੀ ਮੁਆਫੀ ਤੁਸੀਂ ਚਲੋ ਗੱਲਬਾਤ ਕੱਲ ਵਿਚਾਰ ਚਰਚਾ ਹੋਈ ਹੋਣੀ ਹੈ, ਕਿਸ ਤਰ੍ਹਾਂ ਦੇ ਨਾਲ ਰਾਮਗੜ੍ਹੀਆ ਭਾਈਚਾਰਾ ਚਾਹੁੰਦਾ ਹੈ ਕਿ ਜੇਕਰ ਇਸ ਤੋਂ ਖਹਿੜਾ ਛਡਾਉਣਾ ਆ ਜਾਂ ਇਸ ਤੋਂ ਪਾਸੇ ਹੋਣਾ ਤਾਂ ਮੁਆਫੀ ਇਸ ਤਰ੍ਹਾਂ ਦੇ ਨਾਲ ਮੰਗਣੀ ਪੈਣੀ ਹੈ, ਇਸ ਤਰ੍ਹਾਂ ਦੇ ਨਾਲ ਸਹੀ ਹੋਊਗਾ ਕੰਮ?
ਅਸੀਂ ਜੀ ਆਪਣਾ ਪੂਰਾ ਭਾਈਚਾਰਾ, ਜਿੰਨੀਆਂ ਜਥੇਬੰਦੀਆਂ ਉੱਥੇ ਇਕੱਠੀਆਂ ਹੋਈਆਂ ਸੀ, ਉਹਨਾਂ ਸਾਰੀਆਂ ਨਾਲ ਵਿਚਾਰ ਕਰਕੇ, ਔਰ ਸਾਡੇ ਬੁੰਗੇ ਜਿਹੜੇ ਆ, ਮਤਲਬ ਰਾਮਗੜ੍ਹੀਆ ਬੁੰਗੇ ਆ ਖਾਸ ਕਰਕੇ, ਅਸੀਂ ਤਾਂ ਚਾਹੁੰਦੇ ਕਿ ਉੱਥੇ ਜਾ ਕੇ ਸ਼੍ਰੋਮਣੀ ਕਮੇਟੀ ਦੇ ਕੋਲ ਸਾਡਾ ਜਿਹੜਾ ਹਰਿਮੰਦਰ ਸਾਹਿਬ ਦੇ ਵਿੱਚ ਬੁੰਗਾ ਹੈ, ਅਸੀਂ ਉਹ ਬੁੰਗੇ ਤੇ ਸੱਦ ਕੇ ਇਹ ਤੋਂ ਮਾਫੀ ਮੰਗਾਵਾਂਗੇ।
ਹੂੰ ਹੂੰ ਜੀ, ਹੂੰ ਹੂੰ ਹੂੰ
ਆਪਣੇ ਵੀ ਜਿਹੜੇ ਦਿੱਲੀ ਵਾਲਾ ਬੋਰਡ ਆ ਸਾਡਾ ਜਾਂ ਹੋਰ ਸਾਡੀਆਂ ਜਿੰਨੀਆਂ ਸਿਰਕੱਢ ਸੰਸਥਾਵਾਂ, ਉਹਨਾਂ ਸਾਰਿਆਂ ਨੂੰ ਉੱਥੇ ਬੁਲਾ ਕੇ, ਇਹਨੂੰ ਉੱਥੇ ਬੁਲਾ ਕੇ ਫਿਰ ਇਹ ਤੋਂ ਮਾਫੀਨਾਮਾ ਜਿਹੜਾ ਲਿਖਤੀ ਤੌਰ 'ਤੇ ਲਿਆ ਜਾਊਗਾ।
ਹੂੰ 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 ਹੂੰ
ਇਹ ਨਹੀਂ ਸ਼ਬਦੀ ਤੌਰ 'ਤੇ ਕਹਿ ਤਾ ਤੇ ਉਹ ਕੋਈ ਮਾਫੀਨਾਮਾ ਹੋ ਗਿਆ, ਇਹਨੂੰ ਮਾਫੀ ਨਹੀਂ ਮੰਨਦੇ ਅਸੀਂ।
ਹੂੰ ਤੁਸੀਂ ਮੰਨਦੇ ਹੋ ਕਿ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਦੇ ਉੱਪਰ ਜਿਸ ਤਰ੍ਹਾਂ ਦੇ ਨਾਲ ਬੋਲੇ ਆ ਕਾਨੂੰਨੀ?
ਜੇ ਕਾਰਵਾਈ ਨਾ ਹੋਈ ਨਾ ਤੇ ਮਤਲਬ ਸਾਡਾ ਜਿਉਣਾ ਹੀ ਦੁੱਭਰ ਕਰ ਦੇਣਗੇ ਇਹ ਲੋਕ। ਇਹ ਪਿਛਲੇ ਸਮੇਂ 'ਚ ਤੁਸੀਂ ਪਹਿਲਾਂ ਵੀ ਗੱਲ ਕਰ ਚੁੱਕੇ ਆ, ਜਿਵੇਂ ਲਾਲਜੀਤ ਭੁੱਲਰ ਨੇ ਥੋੜ੍ਹੇ ਸ਼ਬਦ ਵਰਤੇ ਸੀ।
ਬਿਲਕੁਲ।
ਇਹ ਸਾਡਾ ਕਰੰਟ ਚੈੱਕ ਕਰਦੇ ਆ, ਅਸੀਂ ਉਦੋਂ ਹੀ ਡੰਗ ਚੱਕ ਲਿਆ ਤਾਂ ਉਹਨੂੰ ਝੁਕਣਾ ਪੈ ਗਿਆ।
ਹੂੰ ਹੂੰ
ਹਾਲਾਂਕਿ ਅਸੀਂ ਆਮ ਆਦਮੀ ਪਾਰਟੀ ਦੇ ਖਿਲਾਫ ਨਹੀਂ, ਭਗਵੰਤ ਮਾਨ ਦੇ ਖਿਲਾਫ ਨਹੀਂ ਹੈਗੇ, ਖੁਦ ਵੀ ਅਸੀਂ ਇਹਨੂੰ ਸਪੋਰਟ ਕਰਦੇ ਹਾਂ।
ਹੂੰ
ਸਾਡੇ ਪੰਜ ਵਿਧਾਇਕ ਤਾਂ ਹੀ ਬਣੇ, ਸਾਡੇ ਭਾਈਚਾਰੇ ਨੇ ਉਹਨਾਂ ਨੂੰ ਮੂਹਰੇ ਲਿਆਂਦਾ।
ਬਿਲਕੁਲ।
ਉਹਨਾਂ ਨੂੰ ਪਤਾ ਹੈ ਕਿ ਇਹ ਭਾਈਚਾਰਾ ਹੀ ਦੂਜਿਆਂ ਤੋਂ ਉੱਪਰ ਹੋ ਕੇ ਜਿਹੜਾ ਸਿਆਸਤ ਦੇ ਵਿੱਚ ਆਉਣ ਨੂੰ ਤਿਆਰ ਬੈਠਾ।
ਹੂੰ
ਪਰ ਕੁਝ ਬੰਦੇ ਹੁੰਦੇ ਆ ਜਿਹੜੇ ਇਹਨੂੰ ਟਾਰਗੇਟ ਕਰਕੇ ਥੋੜ੍ਹਾ ਪਿਛਾਂਹ ਕਰਨਾ ਚਾਹੁੰਦੇ, ਪਰ ਪਿਛਾਂਹ ਨਹੀਂ ਹੋਣਾ ਚਾਹੁੰਦੇ ਅਸੀਂ।
ਹੂੰ
ਅਸੀਂ ਤਾਂ ਹੁਣ ਜੇ ਮਤਲਬ ਸਿਆਸਤ ਵਾਲੇ ਪਾਸੇ ਨੂੰ ਤੁਰੇ ਆ ਨਾ, ਤਾਂ ਇਹ ਸਿਆਸਤ ਦੇ ਵਿੱਚ ਆ ਕੇ ਆਪਣੇ ਝੰਡੇ ਪੂਰੇ ਬੁਲੰਦ ਤੌਰ 'ਤੇ ਗੱਡਾਂਗੇ।
ਹੂੰ ਹੂੰ
ਔਰ ਐਦਾਂ ਨਹੀਂ ਕੋਈ ਵੀ ਕੱਲ੍ਹ ਨੂੰ ਫਿਰ ਸਾਨੂੰ ਇਹੋ ਜਿਹੇ ਭੈੜੇ ਸ਼ਬਦ ਵਰਤੇ, ਇਹ 'ਤੇ ਪੱਕੀ ਨਾਥੀ ਮਾਰਨੀ ਆ।
ਹੂੰ ਪੱਕੀ ਨਾਥੀ ਮਾਰਨੀ।
ਬਿਲਕੁਲ ਜੀ।
ਹੂੰ ਕਿਵੇਂ ਦੇਖਦੇ ਹੋ ਜਿਸ ਤਰ੍ਹਾਂ ਦੇ ਨਾਲ ਆਡੀਓ ਜੋ ਗੱਲਬਾਤ ਕੀਤੀ, ਆਡੀਓ ਜਿਹੜੀ ਆਉਂਦੀ ਆ ਜਿਸ ਦੇ ਵਿੱਚ ਉਹ ਬੜਾ ਕੁਝ ਬੋਲਦੇ ਨੇ, ਵੈਸੀ ਸ਼ਬਦਾਵਲੀ ਬੋਲਦੇ ਨੇ ਜਿਹੜੀ ਅਸੀਂ ਇਸ ਵੇਲੇ ਕੈਮਰੇ ਤੇ ਵੀ ਨਹੀਂ ਬੋਲ ਸਕਦੇ। ਸਭ ਤੋਂ ਪਹਿਲਾਂ ਆਡੀਓ ਨੂੰ ਕਿਵੇਂ ਦੇਖਦੇ ਹੋ?
ਇਹ ਜੋ ਗੱਲਬਾਤ ਹੋ ਰਹੀ ਸੀ ਉਹਨਾਂ ਦੀ ਟੈਲੀਫੋਨ 'ਤੇ ਵੀ ਮੈਂ ਸੁਣੀ ਹੈ, ਸਾਰੇ ਪੰਜਾਬ ਨੇ ਜਾਂ ਮਤਲਬ ਕਿ ਪੂਰੇ ਭਾਰਤ ਨੇ ਇਹ ਗੱਲ ਸੁਣੀ ਹੈ।
ਹੂੰ
ਇਹ ਤਾਂ ਆਪਣੇ ਵਰਕਰਾਂ ਤੱਕ ਜਾਂ ਲੇਡੀਜ਼ ਤੱਕ ਵੀ ਬਹੁਤ ਭੱਦੀ ਸ਼ਬਦਾਵਲੀ ਬੋਲਦੇ ਆ ਕਿ ਇਹ ਸੁਣਨ ਤੋਂ ਵੀ ਬਾਹਰ ਹੈ, ਇਹ ਬਿਲਕੁਲ ਬਰਦਾਸ਼ਤਯੋਗ ਨਹੀਂ ਹੈ। ਅਸੀਂ ਜੋ ਹਨੂੰਮਾਨਗੜ੍ਹ ਵਿੱਚ ਇਕੱਠੇ ਹੋਏ ਸੀਗੇ, ਇਹਦੇ ਬਾਰੇ ਖੁੱਲ੍ਹ ਕੇ ਵਿਚਾਰਾਂ ਹੋਈਆਂ ਅਤੇ ਅਸੀਂ ਮਤਾ ਵੀ ਪਾਸ ਕੀਤਾ ਕਿ ਇਹਨਾਂ ਨੂੰ ਮਤਲਬ ਕਿ ਜੋ ਵੀ ਸਜ਼ਾ ਮਿਲਣੀ ਚਾਹੀਦੀ ਹੈ ਕਾਨੂੰਨੀ ਤੌਰ 'ਤੇ, ਹਰ ਹਾਲਤ ਇਹਨਾਂ 'ਤੇ ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ ਔਰ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਹੂੰ ਤਾਂ ਫਿਰ ਹੁਣ ਜੇ ਬਾਈਕਾਟ ਦਾ ਸਵਾਲ ਜ਼ਰੂਰ ਰਹਿ ਗਿਆ, ਹੁਣ ਉੱਥੇ ਜਿਹੜੇ ਜਿਹੜੇ ਮਸਲੇ ਹੋਏ ਨੇ, ਜਿਹੜੇ ਜਿਹੜੇ ਮਤੇ ਪਾਸ ਹੋਏ ਉਹਨਾਂ ਬਾਈ ਜੀ ਨੇ ਦੱਸਤਾ ਕਿ ਪੂਰਨ ਰੂਪ ਦੇ ਵਿੱਚ ਬਾਈਕਾਟ ਸਾਰੀਆਂ ਜਥੇਬੰਦੀਆਂ ਦੇ ਵੱਲੋਂ ਬਲਕਾਰ ਸਿੱਧੂ ਕੀਤਾ ਗਿਆ।
ਜਥੇਬੰਦੀਆਂ ਵੱਲੋਂ ਪੂਰਨ ਤੌਰ ਤੇ ਬਾਈਕਾਟ ਕੀਤਾ ਗਿਆ ਜੀ।
ਹੂੰ
ਭਾਈਚਾਰੇ ਸਾਰੇ ਨੂੰ ਅਪੀਲ ਕੀਤੀ ਗਈ, ਕਿਉਂਕਿ ਜਥੇਬੰਦੀਆਂ ਦੇ ਉੱਥੇ ਕਰੀਮ ਹੀ ਗਈ ਹੋਈ ਸੀ, ਜਿਹੜੇ ਦੋ ਹਜ਼ਾਰ ਬੰਦਾ ਸੀ ਨਾ, ਦੋ ਹਜ਼ਾਰ ਬਾਈ ਸੌ ਬੰਦਾ ਸੀ ਉੱਥੇ, ਤਾਂ ਉਹ ਪੂਰੇ ਪੰਜਾਬ ਦੇ ਵਿੱਚੋਂ, ਰਾਜਸਥਾਨ ਚੋਂ, ਦਿੱਲੀ ਤੋਂ, ਮਤਲਬ ਕਰੀਮ ਉੱਥੇ ਇਕੱਠੀ ਹੋਈ ਹੋਈ ਸੀ।
ਹੂੰ ਜੀ ਜੀ ਜੀ। ਹੂੰ ਹੂੰ ਹੂੰ
ਔਰ ਉਹ ਕਰੀਮ ਨੇ ਜਿਹੜਾ ਅੱਗੇ ਜਾ ਕੇ ਹਜ਼ਾਰ ਹਜ਼ਾਰ ਬੰਦੇ ਨੂੰ ਹੋਰ ਜਿਹੜਾ ਕਨਵੇ ਕਰਨਾ ਇਹ ਮੈਸੇਜ, ਪੂਰੇ ਭਾਈਚਾਰੇ ਤੱਕ ਇਹ ਸਾਡਾ ਜਿਹੜਾ ਮਸਲਾ ਹੈ ਪਹੁੰਚ ਚੁੱਕਿਆ।
ਹੂੰ ਹੂੰ ਹੂੰ
ਔਰ ਪੂਰੇ ਭਾਈਚਾਰੇ ਨੂੰ ਅਪੀਲ ਵੀ ਉੱਥੇ ਹੀ ਕੀਤੀ ਗਈ ਸੀ ਕਿ ਇਹਦਾ ਪੂਰਨ ਤੌਰ ਤੇ ਸਾਡੇ ਕਿਸੇ ਸੱਭਿਆਚਾਰਕ ਪ੍ਰੋਗਰਾਮ ਤੋਂ ਬਾਈਕਾਟ ਕੀਤਾ ਜਾਵੇ।
ਹੂੰ ਹੂੰ
ਮਤਲਬ ਜਿਵੇਂ ਅਸੀਂ ਪਹਿਲਾਂ ਹੁੰਦਾ ਨੇ ਵੀ ਇਹਦੀ ਦਾਲ ਰੋਟੀ ਛੇਕ ਦਿਓ, ਉਹ ਛੇਕਣ ਵਾਲੀ ਗੱਲ ਜਿਹੜੀ ਇੱਕ ਵਾਰੀ ਅਸੀਂ ਇਹਨੂੰ ਕਰ ਦਿੱਤੀ ਆ, ਭਾਂਡਾ ਤਿਆਗ ਦਿੱਤਾ ਜੀ ਇਹਦਾ।
ਹਾਂ ਬਿਲਕੁਲ, ਹਾਂ ਹਾਂ, ਵੀ ਭਾਂਡਾ ਤਿਆਗ ਦਿਓ ਕਹਿੰਦੇ ਨੇ। ਹਾਂ।
ਇਹਨੂੰ ਅਸੀਂ ਕਦੇ ਵੀ ਮੂੰਹ ਨਹੀਂ ਲਾਵਾਂਗੇ, ਖਾਸ ਕਰ ਸਾਡੀ ਰਾਮਗੜ੍ਹੀਆ ਬਰਾਦਰੀ ਜਿਹਦੇ ਸਿਰ ਤੇ ਇਹ ਮਤਲਬ ਛਾਲਾਂ ਮਾਰਦੇ
ਹੂੰ ਹੂੰ
ਜਿੰਨਾ ਚਿਰ ਇਹ ਮਸਲਾ ਹੱਲ ਨਹੀਂ ਹੁੰਦਾ।
ਆ।
ਹੂੰ
ਇਹ ਮਸਲੇ ਨੂੰ ਹੱਲ ਕਰਵਾਉਣ ਤੋਂ ਬਾਅਦ ਹੀ ਇਹਦੇ ਬਾਰੇ ਕੋਈ ਸੋਚਿਆ ਜਾਊਗਾ ਵੀ ਇਹਨੂੰ ਕਿਵੇਂ ਅਸੀਂ ਵਰਤਣਾ।
ਇਸ ਚੀਜ਼ ਦੀ ਠੇਸ ਤਾਂ ਬਹੁਤ ਲੱਗੀ ਹੋਣੀ ਜਦੋਂ ਇਹ ਚੀਜ਼ ਸੁਣਿਆ ਹੁਣ।
ਬਹੁਤ ਜੀ ਬਹੁਤ, ਇਹ ਸਾਡਾ ਮਨ ਭਰਿਆ ਹੋਇਆ, ਹੁਣ ਵੀ ਮੈਂ ਗੱਲ ਕਰਦਾ ਤਾਂ ਮਨ ਉਛਲਦਾ ਹੈ।
ਹੂੰ
ਮਤਲਬ ਇਹ ਸ਼ਬਦ ਨੂੰ ਵਰਤਣੇ ਨਹੀਂ ਚਾਹੀਦੇ ਸੀ ਜਿਹੜੇ ਵਰਤੇ ਆ ਨੇ।
ਹੂੰ ਬਿਲਕੁਲ।
ਇਹ ਪੂਰੇ ਭਾਈਚਾਰੇ 'ਚ ਇੰਨਾ ਹੀ ਰੋਸ ਸੀ ਜਿੰਨਾ ਮੇਰੇ ਵਿੱਚ ਆ।
ਹੂੰ
ਇੰਨੇ ਰੋਸ ਨਾਲ ਹੀ ਉੱਥੇ ਜਿਹੜੀਆਂ ਗੱਲਾਂ ਬਾਤਾਂ ਹੋਈਆਂ ਨੇ, ਉਹ ਕੱਲ੍ਹ ਵੀਡੀਓ ਕਾਫੀ ਜਿਹੜੀਆਂ ਚੈਨਲਾਂ 'ਤੇ ਵੀ ਵਾਇਰਲ ਹੋ ਗਈਆਂ, ਉਹ ਸਾਰੇ ਪੰਜਾਬ ਦੇ ਵਿੱਚ ਦੂਰ ਤੱਕ ਉਹ ਖਬਰਾਂ ਪਹੁੰਚ ਚੁੱਕੀਆਂ।
ਹੂੰ ਹਾਂ ਹੂੰ ਜੀ ਜੀ। ਤਾਂ ਰਾਮਗੜ੍ਹੀਆ ਭਾਈਚਾਰੇ ਦੇ ਵੱਖ-ਵੱਖ ਜਥੇਬੰਦੀਆਂ ਦੇ ਮੈਂਬਰ ਇਸ ਵੇਲੇ ਸਾਡੇ ਨਾਲ ਸੀ, ਜਿਹਨਾਂ ਦੇ ਵੱਲੋਂ ਕਿਹਾ ਗਿਆ ਕਿ ਬਾਈਕਾਟ ਕੀਤਾ ਗਿਆ ਪੂਰਨ ਰੂਪ ਦੇ ਵਿੱਚ। ਭਾਂਡਾ ਜਿਸ ਤਰ੍ਹਾਂ ਦੇ ਨਾਲ ਗੱਲ ਹੁੰਦੀ ਹੈ ਕਿ ਪੂਰਨ ਰੂਪ ਦੇ ਵਿੱਚ ਉਹਨਾਂ ਨੂੰ ਛੇਕ ਦਿੱਤਾ ਗਿਆ, ਪੂਰਨ ਰੂਪ ਦੇ ਵਿੱਚ ਬਾਈਕਾਟ ਉਹਨਾਂ ਦਾ ਹੋਇਆ। ਤਾਂ ਉਹ ਕਹਿੰਦੇ ਨੇ ਕਿ ਮੁਆਫੀਨਾਮਾ ਜਿਸ ਤਰ੍ਹਾਂ ਦੇ ਨਾਲ ਦੋ ਬੰਦਿਆਂ ਦੇ ਵਿੱਚ ਬੈਠ ਕੇ ਉਹਨਾਂ ਦੇ ਵੱਲੋਂ ਜ਼ੁਬਾਨੀ ਮੁਆਫੀਨਾਮਾ ਲਿਆ ਗਿਆ, ਐਸਾ ਮੁਆਫੀਨਾਮਾ ਨਹੀਂ ਹੋਵੇਗਾ, ਪੂਰਨ ਰੂਪ ਦੇ ਵਿੱਚ ਮੁਆਫੀ ਮੰਗਣੀ ਪੈਣੀ ਆ ਬਲਕਾਰ ਸਿੱਧੂ ਹੋਰਾਂ ਨੂੰ ਜੇਕਰ ਇਸ ਮਸਲੇ ਤੋਂ ਨਿਪਟਾਰਾ ਉਹ ਚਾਹੁੰਦੇ ਨੇ। ਤਾਂ ਉਹਨਾਂ ਨੇ ਉਹਦੇ ਵੱਲੋਂ ਵੀ ਕਿਹਾ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੀ ਹੋ ਸਕਦਾ ਕਿ ਕਿਸੇ ਤਰ੍ਹਾਂ ਦੀ ਕਾਨੂੰਨੀ ਕਾਰਵਾਈ ਜਿਹੜੀ ਆ ਉਹਨਾਂ ਦੇ ਉੱਪਰ ਹੋਵੇ। ਤੁਸੀਂ ਜੁੜੇ ਰਹੋ R M B television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।